ਪਟਿਆਲਾ ਦੇ ਸ਼ੇਰਾਂ ਵਾਲਾ ਗੇਟ ਦੇ ਨਜ਼ਦੀਕ ਇੱਕ ਕੈਮਿਸਟ ਸ਼ੋਪ ਤੇ ਡਰੱਗ ਡਿਪਾਰਟਮੈਂਟ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਰੇਡ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਰੇਡ ਨਹੀਂ ਹੈ, ਬਲਕਿ ਰੂਟੀਨ ਚੈਕਿੰਗ ਹੈ। ਅਸੀਂ ਇਹਨਾਂ ਕੋਲੋਂ ਜਿਹੜੀਆਂ ਦਵਾਈਆਂ ਜ਼ਬਤ ਕੀਤੀਆਂ ਹਨ, ਉਹ ਦਵਾਈਆਂ ਦੇ ਬਿੱਲ ਇਹ ਨਹੀਂ ਦਿਖਾ ਸਕੇ, ਇਸ ਲਈ ਅਸੀਂ ਉਹਨਾਂ ਦਵਾਈਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਜਦੋਂ ਪੱਤਰਕਾਰਾਂ ਨੇ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਤਾਂ ਦੁਕਾਨਦਾਰ ਨੇ ਦੱਸਿਆ ਕਿ ਇਹ ਰੇਡ ਨਹੀਂ, ਰੂਟੀਨ ਚੈਕਿੰਗ ਹੈ। ਜੇਕਰ ਰੇਡ ਹੁੰਦੀ ਤਾਂ ਮੇਰੀ ਦੁਕਾਨ ਕਦੋਂ ਦੀ ਬੰਦ ਹੋ ਜਾਂਦੀ ਤੇ ਜਿਹੜੀਆਂ ਵੀ ਦਵਾਈਆਂ ਲੈ ਕੇ ਗਏ ਹਨ, ਉਹ ਸਾਡੇ ਕੋਲ ਸਾਰੇ ਉਸਦੇ ਬਿੱਲ ਹਨ, ਪਰ ਇਹ ਸਾਡਾ ਰਿਕਾਰਡ ਮੰਗ ਰਹੇ ਹਨ। ਜਿਹੜੀਆਂ ਦਵਾਈਆਂ ਲੈ ਕੇ ਗਏ ਹਨ, ਉਹ ਪਿਛਲੇ ਸਾਲ ਦੀਆਂ ਦਵਾਈਆਂ ਹਨ ਤੇ ਸਾਡਾ ਰਿਕਾਰਡ ਦੇ ਵਿੱਚ ਇਹ ਦਵਾਈਆਂ ਦੇ ਬਿੱਲ ਨਹੀਂ ਹਨ। ਤੇ ਹੋਰ ਕੀ ਕਿਹਾ, ਉਹ ਸੁਣਦੇ ਹਾਂ।
ਇਹ ਇਰਸ਼ੀਨ ਫਾਰਮਾ ਨਾਮ ਦੀ ਦੁਕਾਨ ਸੀਗੀ ਤੇ ਇਹਦੇ ਤੇ ਅਸੀਂ ਬਿੱਲ ਵਗੈਰਾ ਚੈੱਕ ਕੀਤੇ ਨੇ ਦਵਾਈਆਂ ਦੇ, ਜਿਹੜੀਆਂ ਦੇ ਨਹੀਂ ਦਿਖਾ ਸਕੇ, ਫਿਰ ਵਾਪਸ ਸੀਜ਼ ਕੀਤੀਆਂ।
ਮੈਮ, ਰੇਡ ਕਿਸ ਚੀਜ਼ ਦੀ ਹੈਗੀ? ਕਾਰਵਾਈ ਕਿਸ ਤਰੀਕੇ ਦੀ ਕਰ ਰਹੇ ਹੋ?
ਰੇਡ ਤਾਂ ਸਾਡੀ ਨਾਰਮਲ ਚੱਲਦੀ ਰਹਿੰਦੀ ਹੈ। ਇਹ ਕੋਈ ਇਨਫੋਰਮੇਸ਼ਨ ਬੇਸਡ ਰੇਡ ਸੀਗੀ ਇਹ। ਹਾਂਜੀ, ਬੋਲੋ।
ਰੇਡ ਕੀਤੀ ਗਈ ਹੈ ਜਾਂ ਨਾਰਮਲ ਰੂਟੀਨ ਚੈਕਿੰਗ ਕੀਤੀ ਗਈ ਹੈ?
ਜੁਆਇੰਟ ਚੈਕਿੰਗ ਹੈ ਸਾਡੀ। ਮਿਲ ਕੇ ਆਪਾਂ ਚੈੱਕ
ਮੈਮ, ਜਿਹੜੇ ਤੁਸੀਂ ਬਾਕਸ ਵਿੱਚ ਲੈ ਕੇ ਗਏ ਹੋ, ਕੀ ਚੀਜ਼ਾਂ ਨੇ ਜੀ ਉਹ?
ਇਹ ਦਵਾਈਆਂ ਨੇ ਜਿਨ੍ਹਾਂ ਦੇ ਬਿੱਲ ਨਹੀਂ ਦਿਖਾ ਸਕੇ। ਮੇਰੇ ਮੂੰਹ ਚ
ਦਵਾਈਆਂ ਕੋਈ ਐਕਸਟਰਾ ਇਹਨਾਂ ਕੋਲ ਮਿਲੀਆਂ ਜਾਂ ਕੋਈ ਬਿਨਾਂ ਰਿਕਾਰਡ ਦੀਆਂ ਦਵਾਈਆਂ ਰੱਖੀਆਂ?
ਬਿਨਾਂ ਰਿਕਾਰਡ ਦੀਆਂ ਦਵਾਈਆਂ।
ਇਹ ਕਿਸ ਤਰ੍ਹਾਂ ਦੀ ਦਵਾਈ ਹੈ ਜੀ?
ਪਾਬੰਦੀਸ਼ੁਦਾ ਜਿਹੜੀ ਦਵਾਈ ਹੁੰਦੀ ਹੈ, ਜਿਵੇਂ ਡਰੱਗ ਹੁੰਦੀ ਹੈ ਜਾਂ ਕੋਈ ਇਦਾਂ ਦੀ ਚੀਜ਼ ਹੈ, ਉਹ ਬਰਾਮਦ
ਉਹਨਾਂ ਦੀ ਕੋਈ ਨਹੀਂ ਹੋਈ ਹੈਗੀ ਇਹਨਾਂ ਕੋਲ। ਜਿਨ੍ਹਾਂ ਦੇ ਬਿੱਲ ਨਹੀਂ ਦਿਖਾ ਸਕੇ ਇਹ, ਅਸੀਂ ਰੂਟੀਨ ਦੀ ਜਿਹੜੀ ਚੈਕਿੰਗ ਕਰਦੇ ਰਹਿੰਦੇ ਨੇ, ਉਹ ਉਸ ਤਰ੍ਹਾਂ ਦੀ ਦਵਾਈ।
ਕੀ ਕਾਰਵਾਈ ਕੀ ਹੈ ਜੀ
ਅੱਗੇ ਟੈਸਟ?
ਅੱਗੇ ਨਹੀਂ, ਮਹਿਕਮਾ ਐਕਸ਼ਨ ਲਏਗਾ।
ਕਿਸ ਤਰ੍ਹਾਂ ਦੀ ਦਵਾਈ ਹੈ ਜਿਹੜੀ ਤੁਸੀਂ ਲੈ ਕੇ ਚੱਲੇ ਹੋ ਜੀ? ਕਿਹੜੀ, ਕਿਸ ਵਾਸਤੇ ਕਰਨੀ ਹੈ?
ਕਿਸ ਵਾਸਤੇ ਵਧੀਆ ਰੂਟੀਨ ਦੀਆਂ ਦਵਾਈਆਂ।
ਇਤਰਾਜ਼ਯੋਗ ਦਵਾਈਆਂ ਨੇ ਜਿਹੜੀਆਂ
ਦੇਖੋ ਜੀ, ਬਿੱਲ ਨਹੀਂ ਦਿਖਾ ਸਕੇ, ਡਰੱਗਸ ਐਂਡ ਕਾਸਮੈਟਿਕਸ ਦੀ ਕੰਟਰਾਵੈਂਸ਼ਨ ਹੈ, ਇਸ ਕਰਕੇ ਦਵਾਈ ਸੀ।
ਮਤਲਬ ਬਿੱਲ ਤੋਂ ਬਗੈਰ ਪਈਆਂ ਸੀ ਇਹ ਦਵਾਈਆਂ ਇਹਨਾਂ ਕੋਲ?
ਹਾਂ, ਬਿੱਲ ਤੋਂ ਬਗੈਰ ਪਈਆਂ ਸੀ। ਕੁਝ ਦੇ ਇਹਨਾਂ ਨੇ ਸੇਲ ਬਿੱਲ ਨਹੀਂ ਦਿਖਾਏ ਹੈਗੇ।
ਮੈਮ, ਕੋਈ ਨਸ਼ੀਲੀ ਦਵਾਈ ਵਗੈਰਾ ਕੁਛ ਨਹੀਂ?
ਨਹੀਂ, ਇਸ ਤਰ੍ਹਾਂ ਨਹੀਂ।
ਮੈਮ, ਕਾਰਵਾਈ
ਕਿੰਨੀਆਂ ਕੁ ਦੁਕਾਨਾਂ ਤੇ ਰੇਡ ਕੀਤੀ ਗਈ ਹੈ?
ਅੱਜ ਇਹ ਪਹਿਲੀ ਹੈ, ਬਾਕੀ ਦੇਖਦੇ ਹਾਂ।
ਬਾਕੀ ਕੀਤੀ ਜਾਊਗੀ ਜੀ?
ਬਾਕੀ ਤੇ ਕੀਤੀ ਜਾਏਗੀ।
ਉਰੇ ਹੀ ਆ ਮੈਂ, ਕਿਤੇ ਨਹੀਂ ਜਾ ਰਿਹਾ।
ਆਰਾਮ ਨਾਲ ਕਰ ਲਾ।
ਚਾਹ ਪਾਣੀ ਪੀਣੀ ਕਿਸੇ ਨੇ?
ਨਹੀਂ, ਪਹਿਲੇ ਪਹਿਲੇ ਕਰ ਲਈ, ਫਿਰ ਪੀਣੇ।
ਦੱਸੋ, ਹੁਕਮ ਕਰੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਜਸਪ੍ਰੀਤ ਸਿੰਘ ਨਾਮ ਹੈ ਜੀ।
ਕੀ ਨਾਮ ਦਾ ਦੁਕਾਨ ਦਾ ਕੀ ਨਾਮ ਹੈ ਜੀ?
ਇਰਸ਼ੀਨ ਫਾਰਮਾ ਦਾ ਨਾਮ ਹੈ ਜੀ ਦੁਕਾਨ ਦਾ।
ਕੀ ਹੋਇਆ ਕੀ ਹੈ ਮਾਮਲਾ? ਕਿਉਂਕਿ ਕਿਹਾ ਜਾ ਰਿਹਾ ਵੀ ਰੇਡ ਹੋਈ ਹੈ ਕਿਸੇ ਤਰੀਕੇ ਦੀ, ਹੈ ਕਿਸ ਚੈਕਿੰਗ ਸੀ, ਕੀ ਸੀ?
ਮੇਰੇ ਭਰਾ, ਜੇ ਰੇਡ ਹੋਈ ਹੁੰਦੀ, ਹੁਣ ਤੱਕ ਮੇਰੀ ਦੁਕਾਨ ਸੀਲਡ ਹੋ ਚੁੱਕੀ ਹੁੰਦੀ। ਰੇਡ ਨਹੀਂ ਹੈ, ਰੂਟੀਨ ਚੈਕਿੰਗ ਹੈ। ਰੂਟੀਨ ਚੈਕਿੰਗ ਦੇ ਵਿੱਚ ਮੈਨੂੰ ਇਹ ਦੱਸਿਆ ਗਿਆ ਹੈ ਵੀ ਕਲੈਕਟਿਵ ਟੀਮ ਦੀ ਚੱਕੀ ਜਿਹੜੀ ਮਹੀਨੇ 'ਚ ਚੈਕਿੰਗ ਹੁੰਦੀਆਂ ਪੂਰੀ 10 ਦੁਕਾਨਾਂ ਦੀਆਂ, ਉਹ ਚੈਕਿੰਗ ਸੀਗੀ। ਕੁਝ ਸਮਾਨ ਇਹਨਾਂ ਨੇ ਮੇਰੇ ਤੋਂ ਤਕਰੀਬਨ ਇਹ ਮੰਨ ਲਓ ਕਿ 2.5 ਪੇਟੀਆਂ ਉਹ ਲਿੱਤੀਆਂ ਨੇ, ਜਿਸ 'ਚ ਕੁਝ ਖੁੱਲੇ ਪੱਤੇ, ਕੁਝ ਡੱਬੇ ਨੇ, ਤੇ ਮੈਨੂੰ 3 ਦਿਨ ਦੀ ਮੋਹਲਤ ਦਿੱਤੀ ਹੈ ਵੀ ਜਿਸ ਦਵਾਈ ਦਾ ਤੁਸੀਂ ਬਿੱਲ ਨਹੀਂ ਉਹ ਕਰ ਸਕੇਗੇ ਤਾਂ ਉਸ ਤੋਂ ਬਗੈਰ ਤੁਹਾਡੇ ਤੇ ਐਕਸ਼ਨ ਲਿੱਤਾ ਜਾਏਗਾ। ਤੇ ਤਕਰੀਬਨ 90% ਦਵਾਈਆਂ ਦੇ ਬਿੱਲ ਜਿਹੜੇ ਨੇ, ਠੀਕ ਹੈ ਨਾ, ਪਲੱਸ ਉਹ ਦਿਖਾ ਦਿੱਤੇ ਨੇ, ਨਹੀਂ ਤਾਂ ਭਰਾ ਸਾਰੀ ਦੁਕਾਨ ਲੈ ਜਾਂਦੇ। ਅੰਦਰ ਸਟਾਕ ਦੇਖੋ ਕਿੰਨੇ ਦਾ, ਤੁਸੀਂ ਆਓ, ਨਿਗਾਹ ਮਾਰੋ, ਤੁਹਾਨੂੰ ਆਈਡੀਆ ਹੋ ਜਾਏਗਾ। ਉੱਪਰ ਵੀ ਪੂਰਾ ਆਪਣਾ ਗਡਾਊਨ ਹੈਗਾ।
ਤੇ ਜਿਹੜੀਆਂ ਉਹ ਲੈ ਗਏ ਨੇ ਜੀ, ਉਹਨਾਂ ਦੇ ਬਿੱਲ ਨਹੀਂ ਹੈਗੇ ਆਪਣੇ ਕੋਲ?
ਨਹੀਂ, ਬਿੱਲ ਹੈਗੇ ਨੇ। ਇਸ ਟਾਈਮ ਬਿੱਲ ਕਈਆਂ ਦੇ ਪਰਚੇਜ਼ ਨਹੀਂ ਚੜੀ ਪਈ, ਸਿਰਫ ਪਰਚੇਜ਼ ਚੜ ਕੇ ਉਹ ਇਹ ਕਹਿੰਦੇ ਨੇ ਵੀ ਸਾਨੂੰ ਹਾਰਡ ਕਾਪੀ ਤੇ ਉਹਦੀ ਸੇਲ ਔਰ ਰਿਕਾਰਡ ਜਿਹੜੀ ਹੈ ਆਪਣਾ ਪਰਚੇਜ਼ ਦੋਨੋਂ ਚਾਹੀਦੀ।
ਬਿੱਲ ਤੋਂ ਤਾਂ ਮਾਲ ਆਂਦਾ ਨਹੀਂ ਫਿਰ ਹੁਣ।
ਨਹੀਂ, ਬਿੱਲ ਆ ਗਏ।
ਭਾਈ, ਸਾਹਮਣੇ ਦੇਖ।
ਜਿਵੇਂ ਆਪਾਂ ਕੋਈ ਵੀ ਮਾਲ ਲੈਂਦੇ ਆ, ਉਹਦਾ ਬਿੱਲ ਜ਼ਰੂਰ ਹੁੰਦਾ। ਤੁਹਾਡੇ ਕੋਲ ਬਿੱਲ ਦਿੱਤਾ ਕਿ ਲਿੱਤਾ ਹੀ ਨਹੀਂ ਤੁਸੀਂ?
ਨਹੀਂ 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 ਨਹੀਂ, ਬਿੱਲ ਸਾਰੇ ਹੈਗੇ ਨੇ। ਇਹਨਾਂ ਨੂੰ ਪਰਸਨਲੀ ਹਾਰਡ ਕਾਪੀਆਂ ਚਾਹੀਦੀਆਂ ਨੇ। ਕੁਝ ਫਾਈਲਾਂ ਜਿਹੜਾ ਇਹਨਾਂ ਨੇ ਸਮਾਨ ਮੰਗੇ, ਜਿਹੜਾ ਪੁਰਾਣੇ ਸਾਲ ਦੇ ਰਿਕਾਰਡ ਨੇ, ਉਹ ਇਹ ਕਹਿੰਦੇ ਨੇ ਕਿ ਸਾਨੂੰ ਪ੍ਰੋਪਰ ਹਾਰਡ ਕਾਪੀਜ਼ ਹੀ ਚਾਹੀਦੀਆਂ।
ਟੋਟਲ ਕਿੰਨੀ ਕੁ ਅਮਾਉਂਟ ਦਾ ਸਮਾਨ ਲੈ ਕੇ ਗਏ ਆ ਇਹ?
ਤਕਰੀਬਨ 32 ਤੋਂ 33,000 ਤੱਕ।
33,000।
ਪਹਿਲਾਂ ਵੀ ਤੁਹਾਡੀ ਦੁਕਾਨ ਤੇ ਰੇਡ ਹੋਈ ਹੈ ਜੀ ਇਸ ਤਰ੍ਹਾਂ ਦੀ?
ਅੱਜ 3 ਸਾਲ ਤੋਂ ਆਪਣਾ 3 ਸਾਲ ਰਿਟੇਲ ਕਰੇ ਨੂੰ ਹੋ ਗਏ, ਹੋਲਸੇਲ ਕੀਤੇ ਨੂੰ 7 ਸਾਲ ਹੋ ਗਏ। 10 ਸਾਲ ਦੇ ਵਿੱਚ ਚੌਥੀ ਜਾਂ ਪੰਜਵੀਂ ਹਜ਼ਾਰ ਦੀ ਕਲੈਕਟਿਵ ਚੈਕਿੰਗ ਹੈ। ਪਰ ਅੱਜ ਇਹ ਹੈ ਵੀ ਪਹਿਲੀ ਵਾਰ ਸਮਾਨ ਨਾਲ ਲੈ ਕੇ ਗਏ ਨੇ ਤੇ ਇਹ ਕਹਿ ਰਹੇ ਨੇ ਵੀ ਭਾਈ, ਜਿਵੇਂ ਤੁਸੀਂ ਬਿੱਲ ਦਿਖਾਓਗੇ, ਤੁਹਾਨੂੰ ਤੁਹਾਡਾ ਸਮਾਨ ਅਗਲੇ 72 ਘੰਟੇ 'ਚ ਵਾਪਸ ਕਰ
ਕਿਸ ਟਾਈਪ ਦੀਆਂ ਦਵਾਈਆਂ ਲੈ ਕੇ ਗਏ, ਕਿਸ ਟਾਈਪ ਦੀਆਂ?
ਸਭ ਰੂਟੀਨ 'ਚ, ਇਹਨਾਂ ਨੇ ਕੁਝ ਨਹੀਂ ਛੱਡਿਆ। ਸਭ ਰੂਟੀਨ ਦੇ ਵਿੱਚ ਜੋ ਦਵਾਈਆਂ ਇਹਨਾਂ ਨੂੰ ਅਸੀਂ ਜੋ ਇਹਨਾਂ ਨੇ ਕਿਹਾ ਵੀ ਸਾਨੂੰ ਬਿੱਲ ਦਿਓ।
ਦੁਕਾਨਦਾਰ ਨੂੰ ਤੰਗ ਕਰਨ ਵਾਲੀ ਪਾਲਿਸੀ ਤਾਂ ਨਹੀਂ ਹੈ?
ਕੋਈ ਦੁਕਾਨਦਾਰ ਨੂੰ ਤੰਗ ਕਰਨ ਲਈ ਪਾਲਿਸੀ ਨਹੀਂ ਹੈ। ਕਲੈਕਟਿਵਲੀ ਉਹਨਾਂ ਨੇ ਆਂਦੇ ਸਾਰ ਇੰਨੀ ਗੱਲ ਸਾਨੂੰ ਰਿਕੁਐਸਟ ਹੀ ਕੀਤੀ ਹੈ ਵੀ ਅਸੀਂ ਤੁਹਾਨੂੰ ਕੋਈ ਤੰਗ ਨਹੀਂ ਕਰਨ ਆਏ, ਨਾ ਅਸੀਂ ਤੁਹਾਡੇ ਨਾਲ ਕੋਈ ਉਹ ਹੈ, ਸਾਨੂੰ ਤੁਹਾਡੀ ਰੂਟੀਨ ਚੈਕਿੰਗ ਵਾਸਤੇ ਤੁਹਾਡੀ ਸਪੋਰਟ ਚਾਹੀਦੀ ਹੈ ਔਰ ਅਸੀਂ ਵੀ ਸਪੋਰਟ ਜਿੰਨੀ ਕਰ ਸਕਦੇ ਸੀ ਆਪਾਂ ਕੀਤੀ।
ਪੇਸ਼ ਕਰੋਗੇ, ਦਵਾਈਆਂ ਮੋੜ ਦਿੱਤੀਆਂ ਜਾਣਗੀਆਂ ਉਹ ਸਾਰੀਆਂ?
ਹਾਂ ਸਰ, ਕਿਉਂ ਨਹੀਂ ਮਿਲਣਗੀਆਂ? ਪਾਲਿਸੀ 'ਚ ਲਿਖਿਆ ਹੋਇਆ 77 ਇਹ ਪਾਲਿਸੀ ਜਿਹੜੀ ਹੈ, ਉਹਦੇ ਵਿੱਚ ਇਹ ਚੀਜ਼ ਰਿਟਨ ਹੈਗੀ ਹੈ ਕਿ ਜਿਵੇਂ ਤੁਸੀਂ ਦਿਓਗੇ ਉਹ ਤੁਹਾਨੂੰ ਮਿਲੂਗਾ।
ਇਸ ਤੋਂ ਪਹਿਲਾਂ ਤੁਹਾਡੀ ਦੁਕਾਨ ਤੇ ਕਦੇ ਕੋਈ ਰੇਡ ਵਗੈਰਾ, ਜਾਂਚ ਵਗੈਰਾ?
ਲਾਈਫ 'ਚ ਨਹੀਂ ਭਰਾ, ਲਾਈਫ 'ਚ ਨਹੀਂ। ਤੁਹਾਡੇ 'ਚੋਂ ਕੁਝ ਐਸੇ ਭਰਾ ਨੇ ਜਿਹੜੇ ਕੋਲ ਹੀ ਦਵਾਈਆਂ ਲੈਣ ਆਉਂਦੇ ਨੇ, ਹੈ।
ਠੀਕ ਹੈ, ਠੀਕ
ਵੀ ਖੜੇ ਨੇ, ਪਿੱਛੇ ਵੀ ਖੜੇ ਨੇ। ਅਗਰ ਇਦਾਂ ਦੀ ਮੇਰੀ ਰੇਡਾਂ ਹੁੰਦੀਆਂ ਨੇ, ਮੇਰੇ ਗੱਲ ਨਹੀਂ ਸਮਝੇ। ਤੁਸੀਂ ਵੀ ਸਮਝਦਾਰ ਹੋ, ਜਿਹੋ ਜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ।